ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਹੈ ਪੰਜਾਬੀ ਕਹਾਣੀ ਲੇਖਾ ਜੋਖਾ ਦਾ ਅਗਲਾ ਭਾਗ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹਿਆ ਸੀਗਾ ਵੀ ਜੱਸੀ ਤੇ ਉਸਦਾ ਮਾਸੜ ਜੀ ਇੰਡੀਆ ਲਈ ਰਵਾਨਾ ਹੋਏ ਆ। ਹੁਣ ਅੱਗੇ ਭਾਗ ਆ। ਦਿੱਲੀ ਏਅਰਪੋਰਟ ਤੇ ਉਤਰ ਕੇ ਜੱਸੀ ਅਤੇ ਉਸਦਾ ਮਾਸੜ ਕੈਨੇਡੀਅਨ ਬੱਸ ਵਿੱਚ ਸਵਾਰ ਹੋ ਕੇ ਟ੍ਰਿਬਿਊਨ ਚੌਂਕ ਪੁੱਜੇ ਅਜੇ ਉੱਥੋਂ ਟੈਕਸੀ ਲੈ ਕੇ ਘਰ ਪੁੱਜੇ। ਘਰ ਦੇ ਗੇਟ ਅੱਗੇ ਟੈਕਸੀ ਰੁਕਦੀ ਵੇਖ ਵਿਹੜੇ ਵਿੱਚ ਬੈਠੇ ਲੋਕਾਂ ਅਤੇ ਅੜੋਸ ਪੜੋਸ ਦੇ ਕੰਨ ਖੜੇ ਹੋ ਗਏ। ਸਭ ਨੂੰ ਜੱਸੀ ਦੇ ਆਉਣ ਦੀ ਉਡੀਕ ਜੋ ਸੀ। ਜੱਸੀ ਅਤੇ ਕੁਲਵੰਤ ਟੈਕਸੀ ਵਿੱਚੋਂ ਉਤਰੇ ਅਤੇ ਡਰਾਈਵਰ ਨੇ ਅਟੈਚੀ ਉਤਾਰ ਕੇ ਵਿਹੜੇ ਵਿੱਚ ਰੱਖੇ ਅਤੇ ਕਿਰਾਇਆ ਲੈ ਕੇ ਵਾਪਸ ਚਲਾ ਗਿਆ। ਜੱਸੀ ਨੂੰ ਦੇਖ ਕੇ ਸਾਰੇ ਉਸਦੇ ਆਲੇ-ਦੁਆਲੇ ਇਕੱਠੇ ਹੋ ਗਏ। ਦਾਦੀ ਨੇ ਬਿਲਕਦੇ ਹੋਏ ਜੱਸੀ ਨੂੰ ਗਲ ਨਾਲ ਲਾਇਆ, ਪਰ ਜੱਸੀ ਜਿਵੇਂ ਪੱਥਰ ਹੀ ਹੋ ਗਈ ਸੀ। ਉਸ ਦੀਆਂ ਪੱਥਰ ਹੋਈਆਂ ਅੱਖਾਂ ਆਪਣੀ ਮਾਂ ਅਤੇ ਭਰਾ ਨੂੰ ਲੱਭ ਰਹੀਆਂ ਸਨ। ਸਭ ਨੂੰ ਮਿਲਣ ਉਪਰੰਤ ਜੱਸੀ ਕੁਲਵੰਤ ਨਾਲ ਕਮਰੇ ਵਿੱਚ ਗਈ, ਜਿੱਥੇ ਕਰਨ ਰੋ ਰੋ ਕੇ ਕਮਲੀ ਹੋਈ ਆਪਣੀ ਮਾਂ ਨੂੰ ਕਲਾਵੇ ਵਿੱਚ ਲੈ ਕੇ ਬੈਠਾ ਸੀ। ਜੱਸੀ ਨੂੰ ਦੇਖ ਕਰਨ ਨੇ ਭੈਣ ਨੂੰ ਵੀ ਘੁੱਟ ਕੇ ਕਲਾਵੇ ਵਿੱਚ ਲੈ ਲਿਆ, ਪਰ ਭੈਣ ਭਰਾ ਦੋਵਾਂ ਨੇ ਦੀਦਿਆਂ ਵਿੱਚ ਸਹੁੰ ਖਾਣ ਨੂੰ ਇੱਕ ਅੱਥਰੂ ਵੀ ਨਹੀਂ ਸੀ। ਪਰ ਅੱਖਾਂ ਤੋਂ ਸਾਫ਼ ਦੇਖਿਆ ਜਾ ਸਕਦਾ ਸੀ ਕਿ ਦੋਵਾਂ ਦੇ ਦਿਲ ਦਰਦ ਨਾਲ ਫਟ ਰਹੇ ਸਨ। ਦੋਵੇਂ ਇੱਕ ਦੂਜੇ ਦੇ ਗਲ ਲੱਗੇ ਇੱਕ ਦੂਜੇ ਦੀ ਪਿੱਠ ਥਾਪੜ ਕੇ ਧਰਵਾਸ ਦੇਣ ਦੀ ਕੋਸ਼ਿਸ਼ ਕਰ ਰਹੇ ਸਨ। ਉਹਨਾਂ ਨੂੰ ਦੇਖ ਕੇ ਸਭ ਦੀਆਂ ਅੱਖਾਂ ਆਪ ਮੁਹਾਰੇ ਵਗ ਰਹੀਆਂ ਸਨ। ਕੁਲਵੰਤ ਨੇ ਭਿੱਜੀਆਂ ਅੱਖਾਂ ਨਾਲ ਦੋਵਾਂ ਨੂੰ ਅਲੱਗ ਕੀਤਾ ਤੇ ਕਰਨ ਨੂੰ ਕਲਾਵੇ ਵਿੱਚ ਲੈ ਕੇ ਹੌਸਲਾ ਦਿੱਤਾ। ਜੱਸੀ ਨੇ ਮਾਂ ਨੂੰ ਬੜੇ ਪਿਆਰ ਨਾਲ ਗਲ ਲਾਇਆ। ਧੀ ਦਾ ਸਪਰਸ਼ ਪਾ ਕੇ ਰਮਨ ਦੀਆਂ ਲੇਰਾਂ ਛੁੱਟ ਗਈਆਂ। ਉਸ ਦਾ ਵਿਰਲਾਪ ਸੁਣ ਕੇ ਇੰਜ ਲੱਗ ਰਿਹਾ ਸੀ ਜਿਵੇਂ ਘਰ ਦੀਆਂ ਕੰਧਾਂ ਵੀ ਰੋ ਪਈਆਂ ਹੋਣ। ਇੱਧਰ ਲੜਾਈ ਝਗੜੇ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੁੱਖ ਪੰਜ ਦੋਸ਼ੀ ਪੁਲਿਸ ਦੀ ਗ੍ਰਿਫਤ ਵਿੱਚ ਸਨ, ਜਿਸ ਵਿੱਚ ਦੋ ਹਿਜੜੇ ਤੇ ਤਿੰਨ ਹੋਰ ਵਿਅਕਤੀ ਸ਼ਾਮਲ ਸਨ। ਇੱਕ ਹਿਜੜਾ ਮੌਕੇ ਤੋਂ ਫਰਾਰ ਹੋ ਚੁੱਕਾ ਸੀ ਅਤੇ ਪੁਲਿਸ ਉਸ ਦੀ ਭਾਲ ਵਿੱਚ ਸੀ। ਰਵਿੰਦਰ ਦੀ ਲਾਸ਼ ਪਿਛਲੇ ਪੰਜ ਦਿਨਾਂ ਤੋਂ ਮੋਰਚਰੀ ਵਿੱਚ ਪਈ ਸੀ। ਸ਼ਾਮ ਨੂੰ ਜੱਸੀ, ਕਰਨ, ਕੁਲਵੰਤ, ਜੱਸੀ ਦਾ ਚਾਚਾ ਬਲਜੀਤ, ਯੂਨੀਅਨ ਦਾ ਪ੍ਰਧਾਨ ਅਤੇ ਕੁਝ ਸਾਥੀ ਮੈਂਬਰ ਸਾਰੇ ਜਾਣੇ ਹਸਪਤਾਲ ਪੁੱਜੇ। ਹਸਪਤਾਲ ਦੇ ਡਾਕਟਰਾਂ ਵੱਲੋਂ ਪੀੜਤ ਪਰਿਵਾਰ ਨਾਲ ਪੂਰੀ ਹਮਦਰਦੀ ਦਿਖਾਈ ਗਈ। ਜੱਸੀ ਆਪਣੇ ਪਾਪਾ ਨੂੰ ਇੱਕ ਨਜ਼ਰ ਦੇਖਣਾ ਚਾਹੁੰਦੀ ਸੀ, ਲਿਹਾਜ਼ਾ ਜੱਸੀ ਨੂੰ ਪਰਮਿਸ਼ਨ ਮਿਲ ਗਈ। ਜੱਸੀ, ਕਰਨ, ਬਲਜੀਤ ਅਤੇ ਕੁਲਵੰਤ ਰਵਿੰਦਰ ਦੀ ਇੱਕ ਝਲਕ ਪਾਉਣ ਲਈ ਮੋਰਚਰੀ ਵਿੱਚ ਚਲੇ ਗਏ। ਜਿਵੇਂ ਹੀ ਰਵਿੰਦਰ ਦੀ ਲਾਸ਼ ਵਾਲਾ ਬਾਕਸ ਬਾਹਰ ਕੱਢਿਆ ਗਿਆ, ਜੱਸੀ ਨੇ ਆਪਣੇ ਪਿਤਾ ਦਾ ਚਿਹਰਾ ਛੂਹਣਾ ਚਾਹਿਆ ਤਾਂ ਉੱਥੋਂ ਦੇ ਮੁਲਾਜ਼ਮਾਂ ਨੇ ਉਸ ਨੂੰ ਅਜਿਹਾ ਨਾ ਕਰਨ ਦੀ ਹਦਾਇਤ ਕੀਤੀ।
ਕਰਨ ਨੇ ਜੱਸੀ ਦਾ ਹੱਥ ਫੜ ਕੇ ਨਾਂਹ ਵਿੱਚ ਸਿਰ ਹਿਲਾ ਦਿੱਤਾ ਤਾਂ ਜੱਸੀ ਨੇ ਕਰਨ ਦਾ ਹੱਥ ਘੁੱਟ ਕੇ ਪਲਕਾਂ ਵਿੱਚ ਆਏ ਅੱਥਰੂ ਸਾਫ਼ ਕੀਤੇ ਅਤੇ ਇੱਕ ਠੰਡਾ ਸਾਹ ਭਰਿਆ ਅਤੇ ਸਾਰੇ ਜਾਣੇ ਬਾਹਰ ਆ ਗਏ। ਅਗਲੇ ਦਿਨ ਸਵੇਰੇ ਦੁਬਾਰਾ ਸਾਰੇ ਜਾਣੇ ਹਸਪਤਾਲ ਪਹੁੰਚ ਗਏ, ਕਿਉਂਕਿ ਰਵਿੰਦਰ ਦਾ ਪੋਸਟਮਾਰਟਮ ਹੋਣਾ ਸੀ, ਇਸ ਲਈ ਪਰਿਵਾਰ ਦੀ ਸਹਿਮਤੀ ਜ਼ਰੂਰੀ ਸੀ। ਯੂਨੀਅਨ ਵਾਲੇ ਵੀ ਸਮੇਂ ਤੇ ਹਸਪਤਾਲ ਪੁੱਜ ਗਏ ਸਨ। ਯੂਨੀਅਨ ਪਿਛਲੇ ਪੰਜ ਦਿਨਾਂ ਤੋਂ ਰਵਿੰਦਰ ਦੇ ਪਰਿਵਾਰ ਲਈ ਪ੍ਰਸ਼ਾਸਨ ਅਤੇ ਬਿਜਲੀ ਵਿਭਾਗ ਤੋਂ ਇਨਸਾਫ਼ ਅਤੇ ਬਣਦੇ ਮੁਆਵਜ਼ੇ ਅਤੇ ਪਰਿਵਾਰ ਦੇ ਇੱਕ ਮੈਂਬਰ ਲਈ ਨੌਕਰੀ ਦੀ ਮੰਗ ਕਰ ਰਹੀ ਸੀ। ਬਹੁਤ ਸਮਾਂ ਬਹਿਸਬਾਜ਼ੀ ਤੋਂ ਬਾਅਦ ਲਿਖਤੀ ਸਮਝੌਤਾ ਹੋਇਆ ਤੇ ਪ੍ਰਸ਼ਾਸਨ ਵੱਲੋਂ ਵੀ ਬਣਦੀ ਕਾਰਵਾਈ ਕਰਨ ਦਾ ਪੂਰਾ ਭਰੋਸਾ ਦਿਵਾਉਣ ਤੋਂ ਬਾਅਦ ਲਾਸ਼ ਦਾ ਪੋਸਟਮਾਰਟਮ ਕੀਤਾ ਗਿਆ ਅਤੇ ਲਾਸ਼ ਪਰਿਵਾਰ ਨੂੰ ਸੌਂਪ ਦਿੱਤੀ ਗਈ। ਰਵਿੰਦਰ ਦਾ ਕਿੰਨਾ ਅਸਰ ਰਸੂਖ ਸੀ, ਉਸ ਦਾ ਅੰਦਾਜ਼ਾ ਉਸ ਦੇ ਘਰ ਪੁੱਜੇ ਲੋਕਾਂ ਤੋਂ ਭਲੀਭਾਂਤ ਲਗਾਇਆ ਜਾ ਸਕਦਾ ਸੀ। ਘਰ ਦੇ ਸਾਹਮਣੇ ਵੱਡਾ ਪਾਰਕ ਸੀ, ਜਿਸ ਵਿੱਚ ਤਿਲ ਸੁੱਟਣ ਦੀ ਵੀ ਥਾਂ ਨਹੀਂ ਸੀ। ਹਰ ਵਿਅਕਤੀ ਦੇ ਮੂੰਹ ਤੇ ਇੱਕ ਹੀ ਗੱਲ ਸੀ, ਬਹੁਤ ਨੇਕ ਅਤੇ ਇਮਾਨਦਾਰ ਬੰਦਾ ਸੀ ਰਵਿੰਦਰ। ਲਾਸ਼ ਘਰ ਪੁੱਜਣ ਤੇ ਇੱਕ ਵਾਰੀ ਫਿਰ ਕੋਹਰਾਮ ਮੱਚ ਗਿਆ। ਪੋਸਟਮਾਰਟਮ ਹੋਣ ਕਾਰਨ ਰਵਿੰਦਰ ਨੂੰ ਨਹਿਲਾਇਆ ਨਹੀਂ ਜਾ ਸਕਦਾ ਸੀ ਅਤੇ ਜ਼ਿਆਦਾ ਸਮਾਂ ਤੱਕ ਘਰ ਵੀ ਨਹੀਂ ਰੱਖਿਆ ਜਾ ਸਕਦਾ ਸੀ। ਸਭ ਨੂੰ ਆਖਰੀ ਦਰਸ਼ਨ ਕਰਵਾਏ ਗਏ। ਰਵਿੰਦਰ ਦੀ ਮਾਂ ਅਤੇ ਸੱਸ ਦੇ ਵਿਰਲਾਪ ਪੱਥਰਾਂ ਨੂੰ ਵੀ ਰਵਾ ਦੇਣ ਵਾਲੇ ਸਨ। ਰਮਨ ਨੂੰ ਜੱਸੀ ਅਤੇ ਬੇਬੀ ਕਮਰੇ ਤੋਂ ਬਾਹਰ ਰਵਿੰਦਰ ਕੋਲੇ ਲੈ ਆਈਆਂ। ਰਮਨ ਜੋ ਰੋ ਰੋ ਕੇ ਅਧਮੋਈ ਹੋ ਚੁੱਕੀ ਸੀ, ਪਤੀ ਦੀ ਲਾਸ਼ ਵੇਖ ਕੇ ਬੇਹੋਸ਼ ਹੋ ਗਈ ਸੀ। ਉਸ ਨੂੰ ਦੰਦ ਸਿੱਕੜ ਪੈ ਗਈ ਸੀ। ਔਰਤਾਂ ਨੇ ਬਹੁਤ ਮੁਸ਼ਕਲ ਨਾਲ ਉਸ ਦੀ ਦੰਦ ਸਿੱਕ ਭੰਨੀ। ਪਾਣੀ ਦਾ ਘੁੱਟ ਮੂੰਹ ਲਾ ਕੇ ਇੱਕ ਬਜ਼ੁਰਗ ਔਰਤ ਨੇ ਕਿਹਾ, "ਤਿੱਗੇ, ਇਹਦਾ ਕਿਹੜਾ ਜਾਣ ਨੂੰ ਜੀ ਕਰਦਾ ਸੀ? ਡਾਢੇ ਅੱਗੇ ਕੀ ਜ਼ੋਰ? ਰੋਣਾ ਤਾਂ ਤੈਨੂੰ ਸਾਰੀ ਉਮਰ ਦਾ ਪਾ ਗਿਆ ਚੰਦਰਾ। ਜਿੰਨਾ ਚਿਰ ਤੇਰੇ ਕੋਲ ਆ, ਦੇਖ ਲਾ ਘੜੀ ਨੂੰ, ਤੈਨੂੰ ਇਹ ਵੀ ਨਹੀਂ ਮਿਲਣਾ।" ਇੰਨੇ ਨੂੰ ਸੰਸਕਾਰ ਕਰਨ ਲਈ ਲਿਜਾਣ ਵਾਲੀ ਐਂਬੂਲੈਂਸ ਵੀ ਆ ਚੁੱਕੀ ਸੀ। ਸਭ ਨੇ ਆਖਰੀ ਦਰਸ਼ਨ ਕੀਤੇ। ਛੋਟਿਆਂ ਨੇ ਪੈਰ ਛੂਹੇ। ਰਮਨ ਨੂੰ ਪੈਰ ਛੂਹਣ ਲਈ ਉਠਾਇਆ ਗਿਆ, ਪਰ ਉਹ ਖੜ੍ਹੇ ਹੁੰਦੇ ਸਾਰ ਹੀ ਰਵਿੰਦਰ ਦੇ ਪੈਰਾਂ ਤੇ ਬੇਹੋਸ਼ ਹੋ ਕੇ ਡਿੱਗ ਪਈ। ਕਰਨ ਅਤੇ ਜੱਸੀ ਲਈ ਇਹ ਸਭ ਸਹਿਣਾ ਬਹੁਤ ਸੌਖਾ ਨਹੀਂ ਸੀ। ਦੋਵਾਂ ਨੇ ਸਭ ਨੂੰ ਪਾਸੇ ਕਰਕੇ ਆਪਣੀ ਮਾਂ ਨੂੰ ਉਠਾਇਆ ਤੇ ਇੱਕ ਪਾਸੇ ਲਟਾ ਕੇ ਪਾਣੀ ਦੇ ਛਿੱਟੇ ਮਾਰ ਦੁਬਾਰਾ ਹੋਸ਼ ਵਿੱਚ ਲਿਆਂਦਾ। ਕਰਨ ਬੋਲਿਆ, "ਮੰਮਾ, ਮੇਰੇ ਵੱਲ ਵੇਖੋ, ਦੀਦੀ ਵੱਲ ਵੇਖੋ, ਅਸੀਂ ਨਹੀਂ ਰੋਂਦੇ ਤਾਂ ਤੁਸੀਂ ਕਿਉਂ ਰੋਂਦੇ ਹੋ?" ਰਮਨ ਨੇ ਪੁੱਤ ਦਾ ਮੂੰਹ ਆਪਣੇ ਦੋਵਾਂ ਹੱਥਾਂ ਵਿੱਚ ਲੈ ਕੇ ਕਿਹਾ, ਮਸਾਂ ਹੀ ਕਿਹਾ, "ਪੁੱਤ, ਮੈਂ ਨਹੀਂ ਰੋਂਦੀ।" ਕਰਨ ਨੇ ਮਾਂ ਨੂੰ ਕਲਾਵੇ ਵਿੱਚ ਲੈ ਕੇ ਪਿਆਰ ਨਾਲ ਮੱਥਾ ਚੁੰਮਿਆ ਅਤੇ ਜੱਸੀ ਨੂੰ ਮਾਂ ਦਾ ਖਿਆਲ ਰੱਖਣ ਲਈ ਆਖ ਆਪ ਬਲਜੀਤ ਅਤੇ ਹੋਰ ਦੋ ਜਣਿਆਂ ਨਾਲ ਬਾਪ ਦੀ ਅਰਥੀ ਨੂੰ ਕੰਧਾ ਦੇ ਕੇ ਐਂਬੂਲੈਂਸ ਵਿੱਚ ਰੱਖਿਆ ਅਤੇ ਸ਼ਮਸ਼ਾਨ ਘਾਟ ਨੂੰ ਰਵਾਨਾ ਹੋ ਗਏ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਬਾਕੀ ਅਗਲਾ ਭਾਗ ਲੈ ਕੇ ਆਵਾਂਗੇ ਫਿਰ ਅਗਲੇ ਦਿਨ। ਸਤਿ ਸ੍ਰੀ ਅਕਾਲ ਜੀ।